ਕੈਨੇਡਾ ਦੇ ਸ਼ਹਿਰ ਕੈਲਡਨ ਵਿੱਚ 31 ਦਸੰਬਰ ਦੀ ਰਾਤ ਨੂੰ ਖੰਨਾ ਦੇ ਨੌਜਵਾਨ ਵਿਸ਼ਵਰਾਜ ਸਿੰਘ ਗਿਲਦੀ ਸੜਕ ਖਾਸ ਵਿੱਚ ਮੌਤ ਹੋ ਗਈ ਵਿਸ਼ਵਰਾਜ ਦੀ ਮੌਤ ਦੇ ਚਲਦੇ ਉਸ ਦੇ ਘਰ ਖੁਸ਼ੀਆਂ ਦਾ ਮਾਹੌਲ ਮਾਤਮ ਵਿੱਚ ਬਦਲ ਗਿਆ ਦਰਅਸਲ ਜਿਸ ਘਰ ਵਿੱਚ ਵਿਸ਼ਵਰਾਜ ਦੀ ਵਿਆਹ ਦੀ ਤਿਆਰੀ ਚੱਲ ਰਹੀ ਸੀ ਉਸੇ ਘਰ 'ਚੋਂ ਮੌਤਮ ਫਸ ਰਿਹਾ ਪਰ ਉਸ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਹਰ ਕੋਈ ਸੁੰਨ ਰਹਿ ਗਿਆ ਪਿਤਾ ਕੁਲਵੰਤ ਸਿੰਘ ਨੇ ਦੱਸਿਆ ਕਿ ਬੇਟਾ ਪੜ੍ਹਾਈ ਕਰਨ ਲਈ ਕੈਨੇਡਾ ਗਿਆ ਸੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ ਦੇ ਬ੍ਰੈਂਟਨ ਵਿੱਚ ਰਹਿ ਰਿਹਾ ਸੀ ਤੇ ਉਹ ਤੇ ਉਸ ਦਿਨ ਸਗਾਈ ਵੀ ਇੱਕ ਕਨੇਡਾ ਦੀ ਲੜਕੀ ਨਾਲ ਹੋਈ ਸੀ ਕੁਝ ਦਿਨ ਪਹਿਲਾਂ ਉਹ ਭਾਰਤ ਆਈ ਸੀ ਤੇ ਆਪਣੇ ਬੇਟੇ ਨੂੰ ਵੀ ਭਾਰਤ ਆਉਣ ਲਈ ਕਿਹਾ ਸੀ ਜਦ ਕਿ ਬੇਟਾ ਪੀਆਰ ਮਿਲਣ ਤੋਂ ਬਾਅਦ ਵਾਪਸ ਆਉਣ ਦੀ ਗੱਲ ਕਰ ਰਿਹਾ ਸੀ ਤੇ ਅਚਾਨਕ ਇਹ ਹਾਸਾ ਆਪਰ ਗਿਆ ਬਾਈਟ ਬੇਟਾ ਜੀ 2017 ਚ ਗਿਆ ਸੀਗਾ ਦਸੰਬਰ ਦੇ ਵਿੱਚ ਸਟੱਡੀ 베ਸ ਤੇ ਗਿਆ ਸੀਗਾ ਜਿੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ ਤੇ ਪੀਈਆਈ ਦੇ ਵਿੱਚ ਜੀ 2-3 ਸਾਲ ਉੱਤੇ ਪੀਆਈਐਲ ਆਈ ਉੱਥੋਂ ਫਿਰ ਹੁਣ ਬ੍ਰੈਂਟਨ ਆ ਗਿਆ ਸੀ ਪੀਆਰ ਲੱਗੀ ਹੋਈ ਸੀ ਜੀ ਨੇੜੇ ਹਫਤੇ 10 ਦਿਨਾਂ ਚ ਪੀਆਰ ਆਉਣ ਵਾਲੀ ਸੀ ਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ ਵਿਆਹ ਕਰਨਾ ਸੀ ਮੀਨ ਬਾਈਲੇ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ 31 ਤਰੀਕ ਨੂੰ ਜੀ ਸਿਸਟਮ ਤੇ ਐਕਸੀਡੈਂਟ ਦਾ ਪਤਾ ਲੱਗਾ ਐਕਸੀਡੈਂਟ ਬਰਫ ਦੇ ਉੱਤੇ ਗੱਡੀ ਤੇਜ਼ ਸੀਗੀ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਬੇ ਚ ਲਾ ਕੇ ਦੂਜੇ ਪਾਸੇ ਸੜਕ ਦੇ ਚੱਲੀ ਗਈ ਉੱਧਰ ਤੋਂ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਤੇ ਗੱਡੀ ਵਰਨ ਹੋ ਗਈ ਅੱਗ ਲੱਗੀ ਗੱਡੀ ਨੂੰ ਵਿੱਚੇ ਸੀਗਾ ਤੇ ਉਹ ਵੈਲਟ ਦੇ ਪੀਸੀ ਖੁੱਲੀ ਖਾਲੀ ਨਹੀਂ ਜਾਂ ਛੱਟ ਜਾਦੇ ਲੱਗੀ ਨਾਲ ਗੱਡੀ ਜੀ ਬਰਨ ਹੋ ਗਿਆ ਹਾਂ ਤੇ ਐਸਟਾ ਬਸ ਮੌਤ ਹੋਈ ਕੋਈ ਤੇਰੇ ਕੱਲ ਤੋਂ ਦੀ ਗੱਲ ਵੀ ਹੋ ਰਹੀ ਸੀ ਦਿਨ ਤੇ ਮੇਰੀ ਦਿਨ ਚ ਗੱਲ ਹੋਈ ਆ ਤੇ ਮੈਂ ਉਹਨੂੰ ਪੇਸ਼ ਆ ਮੈਂ ਕਿਹਾ ਬਤੋ ਸਰ ਮੇਰੇ ਸਨ ਇਨ ਲਾਉ ਨੇ ਆਉਣਾ ਸੀਗਾ ਇੱਥੇ ਤੇ ਮੈਂ ਕਿਹਾ ਤੂੰ ਘਰੇ ਆ ਉਹਨਾਂ ਨੂੰ ਛੱਡ ਕੇ ਆਉਣਾ 에ਅਰਪੋਰਟ ਤੇ ਕਹਿੰਦਾ ਪਾਪਾ ਮੈਂ ਹੁਣੇ ਆਉਣਾ ਆ ਗਿਆ ਆ ਕੇ ਉਮ ਮੇਰੀ ਦੋਤੀ ਉਹਦੇ ਨਾਲ ਫੋਟੋ ਫੋਟੋ ਖਿਚਾ ਕੇ ਮੈਨੂੰ ਫੋਟੋ ਪਾਤੀ ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ ਮੈਂ ਗੱਲ ਵੀ ਕੀਤੀ ਉਹਦੇ ਨਾਲ ਤੇ ਫੇਰ ਪਤਾ ਨਹੀਂ ਬਾਅਦ ਵਿੱਚ ਫੇਰ ਕਿਤੇ ਘੁੰਮਣ ਕਾ ਮੜ ਚਲੇ ਗਏ ਅਕ ਡੌਗੀ ਸੀ ਛੋਟਾ ਜਿਹਾ ਉਹਨੂੰ ਨਾਲ ਲੈ ਕੇ ਘਮਾਉਣ ਚਲੇ ਗਏ ਕਾਰ ਦੇ ਵਿੱਚ ਉੱਥੇ ਮਿਸ ਹਾਪਨਿੰਗ ਹੋ ਗਈ ਜਿੱਦਾਂ ਗਾਇਕਾਂ ਨੂੰ ਵੀ ਸ਼ੌਕ ਕਰ ਹਾਂ ਬਹੁਤ ਅੱਛਾ ਗਾਇਕ ਸੀਗਾ ਜੀ ਬਹੁਤ ਰਾਈਟਰ ਬਹੁਤ ਵਧੀਆ ਸੀ ਤੇ ਉੱਥੇ بڑے ਦੋਸਤੇ ਸਨ ਕਹਿੰਦੇ ਸੀ ਕਿ ਅਸੀਂ ਤੇਰੀ ਐਲਬਮ ਕਰਾਉਣੀ ਆ ਹੁਣ ਇੱਥੇ ਆਉਣਾ ਸੀ ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ ਤਾਂ ਲੱਗਿਆ ਉਹਨਾਂ ਦੀ ਜਿਹੜੀ ਮੈਸੇਜ ਹੋਣ ਵਾਲੀ ਸੀ ਉਹ ਯਾਦ ਰਹੀ ਸੀ ਆ ਉਹਦੀ ਮੰਗੇਤਰ ਸੀਗੀ ਕੁੜੀ ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ ਉਸ ਸਮੇਂ ਬਹੁਤ ਵੱਡਾ ਉਸ ਕੱਲ ਦਾ ਵੀ ਸਦਮਾ ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ ਉਹ ਬੇਟੀ ਵੀ ਆਈ ਸੀ ਬੜਾ ਅਸੀਂ ਆਉਣ ਦੇ ਉਦੇਸ਼ ਸ਼ਗਨ ਮਨਾਏ ਵੀ ਵਿਆਹ ਕਰਨਾ ਹੁਣ ਥੋੜੇ ਨਾਲ ਜਾਂਦੀ ਹੋਈ ਸਾਨੂੰ ਮਿਲ ਕੇ ਹੀ ਘੰਟਾ ਤੇ ਬਹੁਤ ਵੱਡਾ ਨਿਆ ਹੋ ਗਿਆ ਪ੍ਰਮਾਤਮਾ ਨੇ ਵਖਤ ਵੱਡਾ ਤਕੜਾ ਬੰਦੇ ਗੌਰਮੇਂਤਾਂ ਨੂੰ ਖੜਾ ਉਹਦੇ ਮਨ ਨੂੰ ਆਹ ਜੀ ਸਾਰਿਆਂ ਨੇ ਜੀ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਦੇ ਮੇਰੇ ਹੋਰ ਕੰਮ ਮੈਂਕਮੇ ਦੇ ਸਾਥੀ ਨੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ ਸਾਰੇ ਯਾਰ ਇਹ ਪਰ ਕੀ ਕੀਤਾ ਜਾ ਸਕਦਾ ਪ੍ਰਮਾਤਮਾ ਦਾ ਭਾਣਾ ਇਹਦੇ ਵਿੱਚ ਕੋਸ਼ਿਸ਼ ਕੀਤਾ ਨਹੀਂ ਜਾ ਸਕਦਾ ਬਹੁਤ ਬੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸੀ ਭਰਾ ਜੀ ਬੜਾਈ ਹੋਣ ਹਰ ਨੌਜਵਾਨ ਸੀਗਾ ਤੇ ਬੜਾਈ ਐਨਰਜੀਟਿਕ ਸੀਗਾ ਪੜ੍ਹਨ ਦੇ ਵਿੱਚ ਬਹੁਤ ਅੱਛਾ ਸੀਗਾ ਪਰ ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਸਾਡਾ ਪਰਿਵਾਰ ਦਾ ਘਾਟਾ ਪੂਰਾ ਨਹੀਂ ਹੋਇਆ ਸੀ ਮਿਸ਼ਰ ਰਾਜ ਸਿੰਘ ਜਿਹੜੇ ਅਸੀਂ ਲੱਸਦੇ ਤਾਂ ਮੇਰੇ ਚਾਚਾ ਜੀ ਸੀ ਸੀ ਪਰ ਮੈਂ ਕਹਿੰਦਾ ਉਹਨਾਂ ਨੂੰ ਵੱਡਾ ਵੀਰੇ ਸੀਗਾ ਜੀ ਕਿਉਂਕਿ ਕੋਈ ਹੋਰ ਕਹਿੰਦੇ ਸੀ ਵੀ ਮੈਨੂੰ ਚਾਚਾ ਹੀ ਨਾਂ ਕਿਹਾ ਕਰ ਵੀ ਮੈਂ ਉਹਨਾਂ ਨੂੰ ਵੀਰੇ ਹੀ ਲੈਂਦਾ ਜੀ ਬਹੁਤ ਵਧੀਆ ਨੇਚਰ ਸੀ ਲਈ ਉਹਨਾਂ ਦਾ ਬਹੁਤ ਗੁੱਡ ਨੇਚਰ ਸੀ ਬਾਕੀ ਬਹੁਤ ਵਧੀਆ ਸੁਭਾਅ ਸੀਗਾ ਹੱਸ ਹੱਸ ਮੁੱਤ ਸੁਭਾਈ ਹਰੇਕ ਨਾਲ ਜਿੱਦਾਂ ਦਾ ਬੰਦਾ ਹੁੰਦੀ ਆ ਉਹੋ ਜਿਹਾ ਵਿਹੇਵ ਕਰ ਲੈਂਦੇ ਸੀਗੇ ਹਰੇਕ ਨਾਲ ਬਹੁਤ ਵਧੀਆ ਸੀ ਯਾਨੀ ਬਹੁਤ ਵਧੀਆ ਘਾਟਾ ਬੈਕ 2017 ਚ ਲਏ ਸੀ ਲਾਸਟ ਦਸੰਬਰ ਦੇ ਲਾਸਟ ਚ ਲਏ ਸੀ ਸਟੱਡੀ ਵੀ ਜੇ ਕਿ ਐਲਸ ਕਰਕੇ ਆ ਚੁੱਕੇ ਆ ਪੀਆਈ ਸੀ ਕੋਲ ਇੱਕ ਵਾਰੀ ਆਏ ਸੀ ਲੋ ਜੀ 2 2.5 ਸਾਲ ਪੂਰੇ ਹੋਇਆ ਤੇ ਆਏ ਸੀ ਤੇ ਉਹਦਾ ਸਿਰਫ 8 ਦਿਨ ਦੇ ਹੱਥਰ ਆਏ ਸੀ ਤੇ ਬਸ 8 ਦਿਨਾਂ ਦੇ ਵਿੱਚ ਵਿੱਚ ਚਲੇ ਗਏ ਉਸ ਤੋਂ ਬਾਅਦ ਤਾਂ ਹੁਣ ਹਾਂਜੀ ਮੈਨੂੰ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਮੈਰਿਜ ਹੋਣ ਵਾਲੀ ਸੀ ਹਾਂਜੀ ਉਹਨਾਂ ਦੀ ਮੈਰਿਜ ਹੋਣ ਵਾਲੀ ਸੀ ਜੀ ਜਨਵਰੀ ਚ ਤੈ ਰਹੇ ਸੀ ਵੀ 2024 ਦੇ ਜਨਵਰੀ ਜ ਉਹਨਾਂ ਦੀ ਮੈਰਿਜ ਕਰਾਂਗੇ ਉਹਦੀ ਬਹੁਤ ਜ਼ਿਆਦਾ ਖੁਸ਼ੀ ਸੀ ਜੀ ਉਹਨਾਂ ਦਾ ਫੋਨ ਆਉਂਦਾ ਹੁੰਦਾ ਯਾਤਸਰ ਕਹਿੰਦੇ ਸੀ ਉਹ ਵੀ ਤੂੰ ਪਲੱਸ 2 ਜਾਂ ਵੀ ਆਪਦੀ ਮੈਨੂੰ ਯਾਤਸਰ ਕਹਿੰਦੇ ਵੀ ਆਪਦਾ ਫ੍ਰੀ ਰਹੀ ਵੀ ਜਦ ਮੈਂ ਆਉਣਾ ਕਹਿੰਦੇ ਵੀ ਮੈਂ ਮਹੀਨਾ ਡੇਢ ਮਹੀਨਾ ਮੈਰਿ ਜਨਵਰੀ ਦਾ ਮਹੀਨਾ ਮੈਂ ਸਾਰਾ ਤੈਨੂੰ ਕਹਿੰਦੇ ਆਬਦੇ ਟੋਲੇ ਹੀ ਰੱਖਣਾ ਕਹਿੰਦੇ ਵੀ ਮੇਰੇ ਨਾਲ ਬਹੁਤ ਜਿਆਦਾ ਪਿਆਰ ਸੀਗਾ ਮਾਰੇ ਨੂੰ ਹੁਣ ਇਹ ਸੱਦਮੇ ਨਾਲ ਪਰਿਵਾਰ ਦੀ ਕੀ ਹਾਲਤ ਹੈ ਸੱਦਮੇ ਨਾਲ ਦਿੱਤੀ ਹਾਲਤ ਦਾ ਪਰਿਵਾਰ ਦੀ ਬਹੁਤ ਜਿਆਦਾ ਗੰਭੀਰ ਹੈ ਇਹਨਾਂ ਦੇ ਫਾਦਰ ਸਾਹਿਬ ਨੇ ਯਾਨੀ ਪਕਚਾ ਨੂੰ ਇਹਨਾਂ ਦਾ ਰਾਜਾ ਹੈ ਅਸੀਂ ਦਾ ਰਾਜਾ ਹੀ ਕਹਿੰਨੇ ਬਿਸ਼ਰਾ ਬਿਸ਼ਵਰਾਜ ਨਹੀਂ ਕਹਿੰਦੇ ਇਹਦੇ ਰਾਜਾ ਹੀ ਕਹਿੰਨੇ ਆ ਰਾਜਾ ਚਾਚੇ ਵੀਰੇ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਚਲੋ ਥੋੜਾ ਜਿਆਦਾ ਕੰਟਰੋਲ ਕਰ ਰਹੇ ਨੇ ਸਮਝ ਰਹੇ ਨੇ ਵੀ ਵਾਹਿਗੁਰੂ ਦਾ ਜੋ ਭਾਣਾ ਉਹਨੂੰ ਮੰਨ ਰਹੇ ਨੇ ਪਰ ਉਹਨਾਂ ਦੇ ਮਦਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ ਉਹ ਬਹੁਤ ਜ਼ਿਆਦਾ ਸਦਮੇ ਵਿੱਚ ਨੇ ਤੇ ਸਾਡੇ ਭਾਬੀ ਜੀ ਉਹ ਵੀ ਬਹੁਤ ਜ਼ਿਆਦਾ ਸਦਮੇ ਵਿੱਚ